ਹਰਿਆਣਾ ਸਰਕਾਰ ਦੇ ਡਰੋਨ ਨੂੰ ਰੋਕਣ ਦੇ ਲਈ ਕਿਸਾਨਾਂ ਨੇ ਪਤੰਗ ਚੜਾ ਦਿੱਤੀ ਹੈ। ਕਹਿੰਦੇ ਨੇ ਕਿ ਪਤੰਗ ਦੇ ਨਾਲ ਹੁਣ ਅਸੀਂ ਡਰੋਨ ਨੂੰ ਨੱਥ ਪਾਵਾਂਗੇ, ਕਿਉਂਕਿ ਡਰੋਨ ਦੇ ਨਾਲ ਹੰਝੂ ਗੈਸ ਦੇ ਗੋਲੇ ਥਾਂ ਥਾਂ ਦੇ ਉੱਪਰ ਸੁੱਟੇ ਜਾਂਦੇ ਆ। ਤਸਵੀਰ ਦੇਖੋ ਤੁਸੀਂ ਕਿ ਨੌਜਵਾਨਾਂ ਨੇ ਪਤੰਗ ਤੇ ਡੋਰ ਲੈ ਆਂਦੀ ਹੈ ਤੇ ਹੁਣ ਡਰੋਨ ਨੂੰ ਸੁੱਟਣ ਦੇ ਲਈ ਕਹਿੰਦੇ ਵੀ ਇਹ ਪਤੰਗ ਚੜਾਈ ਹੈ, ਕਿਉਂਕਿ ਕੱਲ ਡਰੋਨ ਨੇ ਬਹੁਤ ਵੱਡਾ ਨੁਕਸਾਨ ਇਹਨਾਂ ਨੌਜਵਾਨਾਂ ਦਾ ਕੀਤਾ। ਬਈ ਜੀ, ਕਿਹੜੇ ਏਰੀਏ ਤੋਂ ਬਈ ਤੁਸੀਂ ਆਏ ਆ?
ਬਠਿੰਡਾ ਜ਼ਿਲ੍ਹਾ ਬਾਈ।
ਬਠਿੰਡੇ ਤੋਂ। ਇਹ ਪਤੰਗ ਫਿਰ ਕਿੱਥੋਂ ਲੈ ਆਂਦੀ ਅੱਜ? ਨਾਲੇ ਬਸੰਤ ਵੀ ਆ।
ਪਤੰਗ ਸਾਡੇ ਕੋਲ ਬਥੇਰੇ ਲਿਆਂਦੇ ਆ ਜੀ, ਪਤੰਗ ਤਾਂ ਪਤੰਗ ਤਾਂ ਬਥੇਰੇ ਲਿਆਂਦੇ ਸਾਡੇ ਕੋਲ।
ਡਰੋਨ ਆ ਸਾਡਾ, ਡਰੋਨ ਆ ਸਾਡਾ, ਇਹ ਕਿਸਾਨਾਂ ਦਾ ਡਰੋਨ ਆ।
ਇਹ ਫਿਰ ਡਰੋਨ ਨੂੰ ਸੁੱਟੋਗੇ ਥੱਲੇ ਇਹਦੇ ਨਾਲ?
ਆ ਇਸੇ ਦਾ ਸੁੱਟਣਾ।
ਇਹ ਟਰਾਲੀਆਂ ਹੀ ਕਿਸਾਨਾਂ ਲੱਦੇ ਆ। ਆਹ ਹਥਿਆਰ ਵਿਖਾ ਦਿਓ ਉਹਨਾਂ ਨੂੰ, ਖੱਟਰ ਸਰਕਾਰ ਨੂੰ।
ਆ ਬੋਰੀਆਂ ਹੱਥ 'ਚ ਨੇ।
ਹਾਂ, ਆਂਦੇ ਹਥਿਆਰ ਲੱਦੇ ਤੁਸੀਂ।
ਬਈ ਕਿੰਨੀਆਂ ਕੁ ਲੈ ਆਂਦੀ ਆ ਪਤੰਗਾਂ?
ਇੱਕੋ ਲੈਂਦੀ ਹਾਲਤ ਹੈ ਜੀ।
ਕਿੰਨੀਆਂ ਪਤੰਗਾਂ ਨੇ ਤੁਹਾਡੇ ਕੋਲੇ? ਕਿਉਂਕਿ ਹੁਣ
ਬਾਈ ਬੈਕ ਵਾਲੀ ਹਲੇ ਦੋ ਹੀ ਨੇ, ਅਸੀਂ ਹੋਰ ਦੇਖਦੇ ਹਾਂ ਕੋਈ ਹੋਰ ਲਿਆਂਦਾ।
ਤੇ ਇਹ ਫਿਰ ਕਿੰਨਾ ਚਿਰ ਚੜਾਓਗੇ?
ਜਦ ਤੱਕ ਬਾਈ ਲੜਾਈ ਚੱਲੂਗੀ ਖੜੇ ਆ।
ਕੀ ਹੈ ਇੱਥੇ
ਬਾਈ? ਮਕਸਦ ਮੇਨ ਡਰੋਨ ਨੂੰ ਹੀ ਪਿੱਛੇ ਹਟਾਉਣ ਦਾ ਹੈ, ਤਾਂ ਕਿ ਕਿਸਾਨ ਅੱਗੇ ਵਗ ਜਾਣ।
ਇਹ ਕਿਸ ਨੇ ਕਿਹਾ ਵੀ ਮਤਲਬ ਪਤੰਗ ਉਡਾਓਗੇ ਤਾਂ ਡਰੋਨ ਨਹੀਂ ਆਊਗਾ?
ਬਾਈ ਕੱਲ ਬਾਈ ਕੱਲ ਉੜਦਾ ਵਾ ਦੇਖਿਆ ਪਤੰਗ, ਬੱਚੇ ਉਡਾਉਂਦੇ ਸੀ ਤੇ ਆਈਡੀਆ ਲਾਇਆ ਵੀ ਜੇ ਪਤੰਗ ਉੜਦਾ ਡਰੋਨ ਨੇੜੇ ਨਹੀਂ ਆਂਦਾ, ਤੇ ਉਹਦੇ ਫਸ ਕੇ ਗਿਰ ਜਾਂਦਾ ਨਾ, ਤਾਂ ਫਿਰ ਅਸੀਂ ਕਹੇ ਵੀ ਅੱਜ ਇਹ ਕਰਨਾ।
ਕਿਹੜੇ ਏਰੀਆ ਤੋਂ ਬਾਈ ਤੁਸੀਂ?
ਰਹਿਣ ਦੋ ਬਾਈ,
ਏਰੀਆ ਨਹੀਂ ਦੱਸਣਾ ਚਾਹੀਦਾ। ਇਹ ਨੌਜਵਾਨ ਨੇ ਜਿਨ੍ਹਾਂ ਨੇ ਪਤੰਗ ਚੜਾਤੇ ਆ, ਕਹਿੰਦੇ ਕਿ ਡਰੋਨ ਦੇ ਨਾਲ ਸਾਹਮਣਾ ਕਰਨ ਦੇ ਲਈ।
ਬਸ ਇੰਨਾ ਦੱਸ ਦਈਏ ਬਾਰਡਰ ਦੇ ਨੇੜੇ ਤੇ।
ਹਰਿਆਣਾ ਹਰਿਆਣਾ ਹਰਿਆਣਾ।
ਇੱਕ ਉਧਰ ਬਾਰਡਰ, ਇੱਕ ਇੱਧਰ ਬਾਰਡਰ।
ਹਾਂ ਬਾਈ, ਬਾਰਡਰ ਦੇ ਨੇੜੇ ਦੇ ਹੀ ਆ। ਬੋਲੀ ਤੋਂ ਬੋਲੀ ਤੋਂ ਲੱਗ ਗਿਆ ਹੋਣਾ ਪਤਾ ਕਿਹੜਾ ਆਪਣਾ।
ਆਈਓ ਸਕੀਮਾਂ ਆਉਂਦੀਆਂ ਤੁਹਾਨੂੰ। ਕੈਨੇਡਾ ਵਾਲੀ ਪਤੰਗ ਨੌਜਵਾਨਾਂ ਨੇ ਚੜਾ ਲਈ ਆ, ਕਹਿੰਦੇ ਵੀ ਹੁਣ ਅਸੀਂ ਡਰੋਨ ਦਾ ਸਾਹਮਣਾ ਕਰਨਾ, ਕਿਉਂਕਿ ਡਰੋਨ ਡਰੋਨ ਆਉਂਦਾ ਹੈ ਤੇ ਥਾਂ ਥਾਂ ਦੇ ਉੱਪਰ ਇਹਨਾਂ ਨੌਜਵਾਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਸਿੱਟਦਾ, ਤੇ ਹੁਣ ਇਹਨਾਂ ਨੇ ਪਤੰਗ ਚੜਾ ਲਈ ਹੈ। ਸਰਦਾਰ ਸਾਹਿਬ, ਬਣ ਜੂ ਗੱਲ ਪਤੰਗ ਨਾਲ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਣੂਗੀ, ਬਣੂਗੀ ਮੇਰੀ। ਹਾਂ, ਡਰੋਨ ਹੈ, ਪਤੰਗ ਨਹੀਂ ਵੀਰੇ, ਡਰੋਨ ਹੈ, ਹਾਂ, ਦੇਸੀ ਡਰੋਨ ਸਾਡਾ।
ਇਹ ਡਰੋਨ ਹੈ। ਇਹ ਦੇਸੀ ਡਰੋਨ ਹੈ, ਠੀਕ ਹੈ। ਤਾਂ ਹਰ ਕਿਸੇ ਨੇ ਆਪਣੇ ਆਪਣੇ ਪ੍ਰਬੰਧ ਕੀਤੇ ਨੇ, ਨੌਜਵਾਨਾਂ ਨੇ ਪਤੰਗ ਚੜਾ ਲਈ ਹੈ, ਕਹਿੰਦੇ ਵੀ ਇਹ ਕਿਸਾਨਾਂ ਦਾ ਡਰੋਨ ਹੈ ਕਿ ਅਸੀਂ ਕਿਸ ਤਰੀਕੇ ਨਾਲ ਬਚਣਾ ਡਰੋਨ ਤੋਂ, ਕਿਉਂਕਿ ਡਰੋਨ ਦੇ ਨਾਲ ਨੁਕਸਾਨ ਕੱਲ ਬਹੁਤ ਹੋਇਆ ਨੌਜਵਾਨਾਂ ਦਾ, ਕਈ ਜ਼ਖਮੀ ਹੋਏ, ਕਈਆਂ ਨੂੰ ਬਹੁਤ ਗੰਭੀਰ ਸੱਟਾਂ ਲੱਗੀਆਂ। ਤਾਂ ਇਹਨਾਂ ਨੇ ਹੁਣ ਪਤੰਗ ਜਿਹੜੀ ਹੈ ਉਹ ਲੈ ਆਂਦੀ, ਪਤੰਗ ਚੜਾਈ ਆ, ਕਹਿੰਦੇ ਕਿ ਜਦੋਂ ਡਰੋਨ ਆਇਆ ਤਾਂ ਉਹਦਾ ਸਾਹਮਣਾ ਅਸੀਂ ਕਰਾਂਗੇ। ਤਾਂ ਡਰੋਨ ਦੇ ਸਾਹਮਣਾ ਕਰਨ ਦੇ ਨਾਲ ਨਾਲ ਦੀ ਤਸਵੀਰ ਇੱਕ ਹੋਰ ਤੁਹਾਨੂੰ ਦਿਖਾ ਦਈਏ ਕਿ ਅ, ਵੱਖ-ਵੱਖ ਤਰੀਕਿਆਂ ਨਾਲ ਹੰਝੂ ਗੈਸਾਂ ਤੋਂ ਕਿਵੇਂ ਬਚਣਾ, ਉਹ ਤਰੀਕੇ ਲੱਭੇ ਹੋਏ ਆ। ਬੋਰੀ ਵਾਲਾ ਤਾਂ ਤੁਹਾਨੂੰ ਕੱਲ ਦੱਸ ਹੀ ਦਿੱਤਾ ਸੀਗਾ ਕਿ ਗੋਲੀ ਅ, ਬੋਰੀ ਨੂੰ ਗਿੱਲੀ ਕਰਕੇ ਜੇ ਬੰਬ ਦੇ ਸੁੱਟੋਗੇ ਤੇ ਉਹ ਤੋਂ ਬਚਾਅ ਹੋਊਗਾ, ਪਰ ਇੱਥੇ ਨੌਜਵਾਨਾਂ ਨੇ ਮੋਮ ਜਾਮੇ ਜਿਹੜੇ ਆ ਉਹ ਅੱਖਾਂ ਤੇ ਮੂੰਹ ਤੇ ਬੰਨ ਲਏ ਆ। ਬਾਈ ਜੀ, ਅ, ਇਹਦੇ ਨਾਲ ਰੁਕਦਾ ਧੂੰਆਂ?
ਜੀ, ਅੱਜ ਤੇ ਐਕਸਪੈਰੀਮੈਂਟ ਕਰ ਰਹੇ ਆ ਬਈ ਜੀ, ਨਾ ਹੋਣ ਨਾਲ ਤੇ ਹੋਣਾ ਚੰਗਾ ਕਿਸੇ ਚੀਜ਼ ਦਾ ਜੀ। ਕੱਲ ਔਖੇ ਹੋਏ ਸੀ, ਅੱਜ ਅਸੀਂ ਬੰਨ ਕੇ ਵੇਖਿਆ, ਜੇ ਕੰਮ ਕਰ ਗਿਆ ਤੇ ਇਹਨੂੰ ਗੋ ਔਨ ਕਰਾਂਗੇ ਅੱਗੇ ਜੀ।
ਤੇ ਇਹ ਤੁਸੀਂ ਕੱਲ ਵੀ ਇੱਥੇ ਟਾਕਰਾ ਲਿਆ ਤੇ ਅੱਜ ਫੇਰ ਆ ਗਏ ਆ।
ਬਿਲਕੁਲ ਹਾਂਜੀ ਭਾਜੀ, ਅਸੀਂ ਹਾਂਜੀ ਅਸੀਂ ਨੈਕਸਟ ਫਰੰਟ ਤੇ ਹੀ ਹਾਂ ਜੀ, ਉਹ ਅੱਗੇ ਹੀ ਹਾਂ ਆਪਾਂ ਜੀ।
ਹੂੰ ਕੱਲ ਨੁਕਸਾਨ ਵੀ ਬਹੁਤ ਹੋਇਆ ਮੁੰਡਿਆਂ ਦਾ।
ਹਾਂਜੀ। ਕੱਲ ਨੁਕਸਾਨ ਹੋਇਆ ਮੁੰਡੇ ਦਾ ਜੀ, ਜਿਨ੍ਹਾਂ ਦੇ ਵੱਜੇ ਬੰਬ, ਉਹ ਫਿਰ ਉੱਥੋਂ ਦੇ ਫੱਟੜ ਹੋਏ ਸਾਡੇ ਬੰਦੇ ਜੀ।
ਹੂੰ
ਕਈ ਸਾਡੇ ਬੰਦੇ ਬਚੇ ਵੀ। ਕੱਲ ਕੰਮ ਖਿੱਚ ਦੇਣਾ ਸੀ, ਕੱਲ ਥੋੜਾ ਅਸੀਂ ਟਰੈਕਟਰਾਂ ਕੋਲੋਂ ਰਹਿ ਗਏ ਆ ਜੀ।
ਤੇ ਅੱਜ ਫਿਰ ਟਰੈਕਟਰਾਂ ਦੀ ਵਿਉਂਤਬੰਦੀ ਬਣਾ ਲਈ ਹੈ?
ਟਰੈਕਟਰਾਂ ਦਾ ਕੀਤਾ ਜੀ, ਹਾਂਜੀ। ਕਿਸਾਨਾਂ ਨੂੰ ਦੱਸਿਆ ਅਸੀਂ ਆਪਣੇ ਜਾ ਕੇ ਜਥੇਦਾਰਾਂ ਨੂੰ ਵੀ ਸਾਨੂੰ ਲੋੜ ਹੈ, ਕੱਲ ਅੱਗੇ ਫਰੰਟ ਤੇ ਮੇਨ ਚਾਹੀਦੇ ਨੇ। ਉਹ ਕਹਿੰਦੇ ਨੇ ਸੌਰਟ ਆਊਟ ਕਰਾਂਗੇ ਤੁਹਾਡੀ ਇਹ।
ਉਹ ਸੌਰਟ ਆਊਟ ਕਰੋਗੇ ਤਾਂ।
ਹਾਂਜੀ।
ਮਸ਼ੀਨਾਂ ਤੁਰੀਆਂ ਆਉਂਦੀਆਂ ਜੇਬੀਸੀ।
ਜੀ ਖਾਲਸਾ ਜੀ, ਤੁਸੀਂ ਕਿਹੜੇ ਏਰੀਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਫਤਿਹ। ਹਾਂਜੀ, ਉਹ ਅੱਜ ਪ੍ਰਬੰਧ ਅਸੀਂ ਪੂਰੇ ਕੀਤੇ ਆ, ਜੇਬੀਸੀ ਮਸ਼ੀਨਾਂ ਆਉਂਦੀਆਂ, ਮਤਲਬ ਕਿ ਸਾਡਾ ਅੱਜ ਪ੍ਰਬੰਧ ਪੂਰਾ। ਅਸੀਂ ਜੋ ਜਥੇਬੰਦੀ ਦਾ ਹੁਕਮ ਹੋਊਗਾ, ਉਹ ਹੁਕਮ ਦੇ ਨਾਲ ਅਸੀਂ ਚੱਲਾਂਗੇ, ਕਿਉਂਕਿ ਜਥੇਬੰਦੀ ਨੂੰ ਇਹ ਵੀ ਜੇ ਅਸੀਂ ਮਤਲਬ ਕਿ ਰੋਜ਼ ਜ਼ਖਮੀ ਨਹੀਂ ਆਪਦੇ ਮਤਲਬ ਕਿ ਸਿੰਘ ਕਰਾਉਣੇ ਚਾਹੁੰਦੇ ਅਸੀਂ, ਕਿਸੇ ਰ- ਮਤਲਬ ਕਿ ਕਿਸੇ ਤਰੀਕੇ ਨਾਲ ਚੱਲਾਂਗੇ ਅਸੀਂ। ਹਾਂ।
ਠੀਕ ਹੈ ਖਾਲਸਾ ਜੀ, ਤਾਂ ਆਹ ਦੇਖੋ ਕਿ ਵੱਖ-ਵੱਖ ਤਰੀਕੇ ਜਿਹੜੇ ਆ ਹੰਝੂ ਗੈਸਾਂ ਤੋਂ ਬਚਣ ਦੇ ਲਈ, ਡਰੋਨ ਤੋਂ ਬਚਣ ਦੇ ਲਈ, ਕਿਉਂਕਿ ਡਰੋਨ ਦੇ ਨਾਲ ਅ, ਵੱਖ-ਵੱਖ ਥਾਵਾਂ ਦੇ ਉੱਪਰ ਉਹ ਅ, ਹੰਝੂ ਗੈਸ ਦੇ ਗੋਲੇ ਜਿਹੜੇ ਆ ਉਹ ਸੁੱਟੇ ਜਾਂਦੇ ਆ। ਹਾਲਾਂਕਿ ਜਦੋਂ ਗੱਡੀ ਦੇ ਵਿੱਚੋਂ ਮਾਰਦੇ ਨੇ, ਜਿਹੜੇ ਹੰਝੂ ਗੈਸਾਂ ਵਾਲੀ ਗੋ- ਅ, ਗੱਡੀ ਹੈ, ਉਹ ਗੱਡੀ ਦੀ ਰੇਂਜ ਇੰਨੀ ਦੂਰ ਤੱਕ ਨਹੀਂ, ਪਰ ਡਰੋਨ ਦੀ ਰੇਂਜ ਬਹੁਤ ਜ਼ਿਆਦਾ। ਇੱਕ ਵਾਰੀ ਫੇਰ ਤੋਂ ਮੈਂ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਨੌਜਵਾਨਾਂ ਨੇ ਪਤੰਗ ਚੜਾ ਲਈ ਹੈ, ਕੈਨੇਡਾ ਦਾ ਝੰਡਾ ਉਸ ਪਤੰਗ ਦੇ ਉੱਤੇ ਲੱਗਾ ਏ। ਹਾਲਾਂਕਿ ਅੱਜ ਬਸੰਤ ਵੀ ਹੈ, ਅੱਜ ਬਸੰਤ ਵੀ ਹੈ, ਕਈ ਜ਼ਿਲ੍ਹਿਆਂ ਦੇ ਵਿੱਚ ਪਤੰਗਾਂ ਚੜਾਈਆਂ ਜਾਂਦੀਆਂ ਹੋਣਗੀਆਂ, ਸ਼ੌਂਕ ਦੇ ਨਾਲ ਪਤੰਗਾਂ ਚੜਾਉਂਦੇ ਨੇ, ਪਰ ਅੱਜ ਇੱਥੇ ਮਜਬੂਰੀ ਦੇ ਨਾਲ ਪਤੰਗ ਚੜਾਉਣੀ ਪੈ ਰਹੀ ਹੈ ਕਿ ਡਰੋਨ ਦਾ ਸਾਹਮਣਾ ਜਿਹੜਾ ਏ ਉਹ ਕੀਤਾ ਜਾਣਾ, ਡਰੋਨ ਦਾ ਸਾਹਮਣਾ ਕੀਤਾ ਜਾਣਾ ਤੇ ਪਤੰਗ ਨੌਜਵਾਨਾਂ ਨੇ ਚੜਾ ਲਈ ਹੈ ਤੇ ਜੇ ਡਰੋਨ ਇੱਧਰ ਨੂੰ ਆਇਆ ਤੇ ਹੁਣ ਕਹਿੰਦੇ ਵੀ ਉਸ ਡਰੋਨ ਦੀ ਖੈਰ ਨਹੀਂ ਹੈ। ਤਸਵੀਰਾਂ ਤੁਹਾਨੂੰ ਵੱਖ-ਵੱਖ ਕਿਸਮ ਦੀਆਂ ਅਸੀਂ ਦਿਖਾ ਰਹੇ ਹਾਂ। ਕਿਤੇ ਬੋਰੀਆਂ ਦੇ ਨਾਲ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ, ਕਿਤੇ ਮੋਮ ਜਾਮਿਆਂ ਦੇ ਨਾਲ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ ਹੰਝੂ ਗੈਸਾਂ ਨੂੰ, ਤੇ ਕਿਤੇ ਪਤੰਗਾਂ ਚੜਾ ਕੇ ਡਰੋਨ ਨੂੰ ਹੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ Mandeep Singh, daily post Punjabi, Shambhu border.